ਬਾਬਾ ਗਲਾਮ ਮੁਹੰਮਦ ਜੀ ਦਾ ਮੇਲਾ 11 12 13 ਤਰੀਕ ਨੂੰ ਮਨਾਇਆ ਜਾ ਰਿਹਾ ਹੈ ਵੀਰਵਾਰ ਸ਼ੁੱਕਰਵਾਰ ਤੇ ਸ਼ਨੀਵਾਰ ਵੀਰਵਾਰ ਸ਼ਾਮ ਨੂੰ 4 ਵਜੇ ਨਿਸ਼ਾਨ ਸਾਹਿਬ ਚੜਾਈ ਜਾਣਗੇ ਅਤੇ ਚਿਰਾਗ ਰੋਸ਼ਨ ਕੀਤੇ ਜਾਣਗੇ ਰਾਤ ਨੂੰ ਕਵਾਲਾਂ ਦੀ ਮਹਿਫਲ ਹੋਵੇਗੀ ਤੇ 12 ਤਰੀਕ ਨੂੰ ਦਿਨੇ ਕਲਾਕਾਰਾਂ ਦੀਆਂ ਹਾਜ਼ਰੀਆਂ ਲੱਗਣਗੇ 13 ਤਰੀਕ ਨੂੰ ਦਾਤਾ ਜੀ ਦੀ ਚਾਦਰ ਚੜਾਈ ਜਾਊਗੀ ਸਾਰੀਆਂ ਸੰਗਤਾਂ ਦੇ ਚਾਨਾਪ ਜੀ ਬੇਨਤੀ ਹੈ ਕਿ ਹਮ ਹਮਾ ਕੇ ਬੰਗਾ ਸ਼ਰੀਫ ਦਾਦਾ ਬਾਬਾ ਗਲਾਮੀ ਸ਼ਾਦੇ ਦਰਬਾਰ ਪਹੁੰਚੋ ਤੇ ਦਾਦਾ ਜੀ ਨੇ ਅਸ਼ੀਰਵਾਦ ਪ੍ਰਾਪਤ ਕਰੋ ਸਲਾਮ ਸਹੀ ਦਾ ਕਰੋ ਦਾਦਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਦਾਤਾ ਮੇਰ ਭਰਾ ਅਸਰ ਕੇ ਤੰਦਰੁਸਤੀ ਵਿਭੇ ਚੜਦੀ ਕਲਾ ਕਰੇ ਆਲਡ ਵਾਰਡੀਆਂ ਸੰਗਤਾਂ ਨੂੰ ਸਾਰੀਆਂ ਨੂੰ ਸਾਡੇ ਵੱਲੋਂ ਤੇ ਮੰਦਰ ਭੈਣ ਜੀ ਵੱਲੋਂ ਸਦਾ ਖੁੱਲਾ ਸਦਾ ਦਾ ਦਾਦਾ ਜੀ ਦੇ ਦਰਬਾਰ ਚ ਵਿੱਚ ਪਹੁੰਚੋ ਤੇ ਦਾਦਾ ਜੀ ਦੇ ਰੌਣਕ ਨੂੰ ਵਧਾਓ ਤੇ ਦਾਦਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈ ਦਾਤਾ